ਬਈ ਅੱਜ ਤਿੰਨ ਦਿਨ ਹੋ ਗਏ ਨਾ ਮੀਂਹ ਪੈਂਦੇ ਨੂੰ, ਪੂਰਾ ਜੱਸ ਕੇ ਮੀਂਹ ਪੈ ਰਿਹਾ ਹਨਾ। ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਬਈ, ਹਰੇਕ ਵਰਗ ਦੇ ਲੋਕਾਂ ਨੂੰ ਆ ਰਹੀ ਹੈ ਨਾ, ਕਿਉਂਕਿ ਇੰਨਾ ਵੀ ਕਈ ਦਿਨ ਹੋ ਗਏ ਮੀਂਹ ਪੈਂਦੇ ਨੂੰ ਨਾ, ਤਾਂ ਹਰੇਕ ਦੇ ਛੱਤਾਂ ਚੋਣ ਲੱਗ ਗਈਆਂ ਬਈ। ਇਹੋ ਜਿਹਾ ਕੋਈ ਘਰ ਨਹੀਂ ਜਿਹੜਾ ਵੱਡਾ ਘਰ ਹੈ, ਛੋਟਾ ਘਰ ਹੈ ਨਾ, ਤਾਂ ਹਰੇਕ ਦੇ ਘਰਾਂ ਸੇਮ ਆ ਗਈ ਯਾਰ, ਦਿੱਕਤ ਆ ਗਈ। ਸਭ ਤੋਂ ਵੱਡੀ ਦਿੱਕਤ ਆਉਂਦੀ ਹੈ ਬਈ ਪਸ਼ੂਆਂ ਨੂੰ ਯਾਰ ਹੈ ਨਾ, ਜਿਹੜੇ ਬੈਠੇ ਆ ਜਾਂ ਕੋਈ ਵੀ ਗਾਵਾਂ ਮੱਝਾਂ ਨੇ, ਉਹਨਾਂ ਦਾ ਵੀ ਬੁਰਾ ਹਾਲ ਹੈ, ਕਿਉਂਕਿ ਬਰਾਂਡੇ ਆਪਾਂ ਗੌਰ ਨਹੀਂ ਕਰਦੇ ਨਾ ਯਾਰ ਪਸ਼ੂਆਂ ਦਾ। ਸਾਡੇ ਪਸ਼ੂਆਂ ਦਾ ਬੁਰਾ ਹਾਲ ਆ ਬਈ, ਬਰਾਂਡਾ ਚੋਣ ਲੱਗ ਗਿਆ ਸੀਗਾ ਅਤੇ ਸਿੱਪਾਂ 'ਚ ਜਿਹੜੀ ਗਾਈਂ ਆ ਦੇ ਬਾਹਰ 'ਚ ਹੀ ਹੋਰ 'ਚ ਬੰਨ੍ਹਦੀ, ਠੀਕ ਆ ਬਈ। ਇੱਥੇ ਆਰਾਮ ਨਾਲ ਬੈਠੀ ਆ ਨਾ ਯਾਰ। ਅਤੇ ਬਾਹਰ ਦੇਖ ਲਓ ਵੀ ਇੰਨਾ ਕੁ ਜ਼ਿਆਦਾ ਖਤਰਨਾਕ ਮੀਂਹ ਯਾਰ, ਛੱਡੀ ਕਰਾਉਂਦੇ ਵੀ ਸਾਰੇ ਪਾਸੇ ਨਾ ਉੱਪਰ ਛੱਤਾਂ ਛੁੱਤਾਂ ਸੇਮ ਆ ਰਹੀ ਆ ਨਾ। ਅਤੇ ਆਪਾਂ ਸਾਰੇ ਰਲ ਕੇ ਅਰਦਾਸ ਕਰੀਏ ਪਰਮਾਤਮਾ ਅੱਗੇ ਯਾਰ ਹੈ ਨਾ, ਵੀ ਜਾਨਵਰਾਂ ਦਾ ਪਸ਼ੂਆਂ ਦਾ ਵੀ ਬੁਰਾ ਹਾਲ ਆ ਅਤੇ ਬੰਦੇ ਚਲੋ ਆਪਣਾ ਬੰਦੋਬਸਤ ਕਰ ਲੈਂਦੇ ਨਾ, ਪੰਛੀ ਆ ਵਿਚਾਰੇ ਉਹ ਵੀ ਕਿੱਥੇ, ਸਾਰਾ ਕੁਛ ਇਹ ਨਾ ਉਹ ਕਰ ਰੱਖਿਆ ਯਾਰ। ਤਾਂ ਦੇਖ ਲਓ ਵੀ ਕਿੰਨਾ ਜ਼ਿਆਦਾ ਮੀਂਹ ਹੈਗਾ, ਬਹੁਤ ਜ਼ਿਆਦਾ ਬੁਰਾ ਹਾਲ ਹੈ ਨਾ ਯਾਰ ਵੀ ਦੋਸਤੋ, ਮੀਂਹ ਦਾ ਇੰਨਾ ਕੁ ਜ਼ਿਆਦਾ ਕਹਿਰ ਆ ਨਾ ਯਾਰ। ਕਈ ਇਲਾਕਿਆਂ 'ਚ ਹੜ੍ਹਾਂ ਵੀ ਆ ਹੜ੍ਹ ਆ ਗਏ ਨਾ, ਕਿਉਂਕਿ ਨਹਿਰਾਂ ਜਾਂ ਨਦੀਆਂ ਨਾਲੇ ਸੀ ਇੱਥੇ ਨਾ, ਕਾਫੀ ਤਕਲੀਫ ਆ ਯਾਰ। ਮੀਂਹ ਬਹੁਤ ਜ਼ਿਆਦਾ ਵੀ ਕਿੱਥੇ ਕਿੱਥੇ ਵੀ ਕਮੈਂਟ ਕਰਕੇ ਦੱਸਿਓ ਨਾ ਮੀਂਹ ਯਾਰ, ਬਹੁਤ ਹੀ ਬੁਰਾ ਹਾਲ ਆ ਬਈ। ਆਹ ਦੇਖ ਲਓ ਸਾਰੇ ਉੱਧਰਲੇ ਪਾਸੇ ਤੁਹਾਨੂੰ ਦਿਖਿਆ ਹੋਇਆ ਸੀ ਜਿਹੜਾ ਘਾਰੇ ਪਾ ਦੇ ਵੱਡੇ ਵੱਡੇ ਨਾ ਯਾਰ, ਮੀਂਹ ਨੇ ਇੰਨਾ ਜ਼ਿਆਦਾ ਮੀਂਹ ਹੈਗਾ, ਕੋਠੇ ਕੰਧਾਂ ਤੇ ਸੇਮ ਚਾੜਤੀ ਯਾਰ ਹਨਾ। ਤਾਂ ਇਹ ਬਹੁਤ ਜ਼ਿਆਦਾ ਜਿਹੜਾ ਮੀਂਹ ਨੇ ਪਰੇਸ਼ਾਨ ਕਰ ਰੱਖਿਆ, ਹੈਰਾਨ ਕਰ ਰੱਖੇ ਇੰਨੇ ਯਾਰ ਹਨਾ ਲੋਕ। ਅਰਦਾਸ ਕਰੀਏ ਵਾਹਿਗੁਰੂ ਅੱਗੇ, ਸੱਚਾ ਪਾਤਸ਼ਾਹ ਵੀ ਮੀਂਹ ਬੰਦ ਕਰ ਦੇ ਯਾਰ। ਅਤੇ ਵੀ ਸਿਸਟਮ ਬਹੁਤ ਜ਼ਿਆਦਾ ਹਾਲਾਤ ਦਿਖਾਈਏ। ਇੱਧਰ ਖੁਰਲੀਆਂ ਖਰਲੀਆਂ ਬਣਾਈਆਂ ਸੀ ਜਿਹੜੀਆਂ, ਉਹ ਪਸ਼ੂ ਖੜ੍ਹੇ ਉੱਧਰ, ਉਹਨਾਂ ਦਾ ਬੁਰਾ ਹਾਲ ਆ ਯਾਰ। ਅਤੇ ਲਗਭਗ ਸਾਰਿਆਂ ਦਾ ਇਹ ਪੰਛੀਆਂ ਦਾ ਕੀ ਯਾਰ ਹੈ ਨਾ, ਇਨਸਾਨ ਵੀ ਸੇਫ ਨਹੀਂ ਗੇ ਅੱਜ ਕੱਲ੍ਹ ਵੀ ਇੰਨਾ ਜ਼ਿਆਦਾ ਮੀਂਹ ਆ। ਅਤੇ ਕੱਲ੍ਹ ਦਾ ਇੱਕ ਦਿਨ ਹੋਰ ਕਹਿ ਰਿਹਾ ਕਿ ਰੱਬ ਖੈਰ ਸੁੱਖ ਬਖਸ਼ੇ, ਵਿੱਚ ਦੀ ਹਟ ਜਾ ਕਰੇ। ਚਲੋ ਜਿਹੜਾ ਕੁਦਰਤ ਨੇ ਕਰਨਾ ਨਾ ਉਹਦਾ ਅਲੱਗ ਆ। ਅਤੇ ਵੀ ਕਾਫੀ ਜ਼ਿਆਦਾ ਉਹ ਆ ਨਾ ਯਾਰ, ਮੀਂਹ ਨੇ ਵੱਟ ਕੱਢ ਰੱਖੇ ਨੇ ਬਈ, ਬਹੁਤ ਦਿੱਕਤ ਆ ਰਹੀ ਨੇ। ਘਰੇ ਲੈ ਕੇ ਦੇਖੋ ਔਰ ਆਰਾਮ ਨਾਲ ਬੈਠੀ ਆ ਬਈ ਯਾਰ ਹਨਾ, ਕਿਉਂਕਿ ਪਸ਼ੂਆਂ ਨੂੰ ਹੁਣ ਇਹ ਕਿਹੜਾ ਬੋਲ ਕੇ ਦੱਸ ਸਕਦੇ ਵਿਚਾਰੇ, ਉੱਧਰ ਹੀ ਖੜ੍ਹੇ ਯਾਰ ਪਰਲੇ ਪਾਸੇ, ਉਹਨਾਂ ਦਾ ਜਗ੍ਹਾ ਨਹੀਂ ਸਿਸਟਮ, ਕਿਉਂਕਿ ਪਰਲੇ ਪਾਸੇ ਜਿਹੜਾ ਆਪਣਾ ਪੁਰਾਣਾ ਘਰ ਸੀਗਾ ਉਹ ਵੀ ਚੋਣ ਲੱਗ ਗਿਆ ਵੀ ਹਨਾ। ਇਹ ਉੱਧਰ ਬੰਨ ਦਿੰਦੇ ਛੱਤਾਂ ਛੁੱਤਾਂ ਸਾਰੀਆਂ ਸੇਮ ਸੂਮ ਦੇਖੋ।
ਤਾਂ ਕਾਫੀ ਜ਼ਿਆਦਾ ਹੈ ਨਾ ਯਾਰ ਮੀਂਹ ਹੈਗਾ। ਦੱਸਿਓ ਵੀ ਕਿੱਥੇ ਕਿੱਥੇ ਬਾਹਲਾ ਯਾਰ, ਮਤਲਬ ਲਗਭਗ ਸਾਰੇ ਪਾਸੇ ਹਿਮਾਚਲ ਸਾਈਡ ਤੇ ਬੜੇ ਵੱਡੇ ਵੱਡੇ ਹੜ੍ਹ ਆ ਗਏ ਨਾ। ਦੇਖਦੇ ਆਪਾਂ ਵੀਡੀਓ। ਤੇ ਭਿੱਖੀ ਸਾਡੇ ਪਿੰਡ ਨਾਲ ਲੱਗਵਾਂ ਸ਼ਹਿਰ ਹੈਗਾ, ਉੱਥੇ ਕਿਸ਼ਤੀਆਂ ਚੱਲ ਪਈਆਂ ਨਾ ਬਈ, ਪੰਚਾਇਤ ਵੱਲੋਂ ਕਿਸ਼ਤੀ ਰੱਖੀ ਗਈ ਸੀ। ਉਹ ਹੁਣ ਬੁਢਲਾਡੇ ਦੇ ਵਿੱਚ ਹੀ ਬੁਰਾ ਹਾਲ ਆ ਮੀਂਹ ਦਾ। ਦੇਖਦੇ ਹਾਂ ਵੀਡੀਓ। ਹਰੇਕ ਗਾਲੀ ਗਲੀਆਂ ਗੁਲੀਆਂ ਸਭ ਫੁੱਲ ਭਰੀਆਂ ਹੋਈਆਂ ਨਾ ਯਾਰ। ਤਾਂ ਦੋਸਤੋ, ਇਹੀ ਸੀ ਵੀ ਚਲੋ ਦਿਖਾ ਦਈਏ ਆਪਣੇ ਵੱਲੋਂ ਨਾ ਵੀ ਕਿਵੇਂ ਗੱਲਬਾਤ ਆ।